ਆਪਣੇ ਬਾਈ ਹੁਣਾਂ ਕੋਲੇ ਹੋਏ ਆ ਦੋ ਜਵਾਕ ਜੁੜਵਾ, ਹਨਾ? ਕਿੰਨੀ ਖੁਸ਼ੀ ਦੀ ਗੱਲ ਆ।
ਬਹੁਤ ਹੀ ਜ਼ਿਆਦਾ ਸਾਡਾ ਪਿਆਰ ਆ ਦੋਨਾਂ ਭੈਣ ਭਰਾਵਾਂ ਦਾ, ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ।
ਆਇਆ ਕੀ ਚੱਕ ਕਿੱਥੋਂ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ, ਵਲੌਗ ਬਹੁਤ ਜ਼ਿਆਦਾ ਘੈਂਟ ਆ। ਔਰ ਅੱਜ ਆਪਣੇ ਗੈਸਟ ਵੀ ਆ ਰਹੇ ਆ ਘਰੇ।
ਅਜੇ ਨੂੰ ਫੋਨ ਕਰੀ, ਅਜੇ ਨੂੰ।
ਹੂੰ ਕਿਹਨੂੰ? ਅਜੇ ਬਾਈ ਨੂੰ?
ਹਾਂ, ਉਨਕਾ ਵੀਰੇ ਬਾਰਾਂ ਵਜੇ ਤੇ ਹੀ ਲੱਗ ਜਾ, ਪੈਸੇ ਦੇ ਦੇਂਗੇ ਆਪਾਂ ਨਗਦੋ ਨਗਦ।
ਹਾਂ, ਕੋਈ ਗੱਲ ਨਹੀਂ, ਤਾਂ ਇੱਥੇ ਸਹੀ ਆ, ਧੁੱਪ ਜੀ ਚ ਮੰਜਾ ਡਾਲਿਆ।
ਮਨਪ੍ਰੀਤ
ਬਾਕੀ ਸੂਬੇ ਦਾ ਪਿਆਰਾ ਇਹ ਵਿਊ ਦੇਖੋ। ਕੀ ਆ?
ਉਹ ਕੀ ਬੈਠਾ ਉਹ ਲੱਕੜ ਦੇ ਉੱਤੇ?
ਕਿੱਥੇ? ਉਹ ਹੈਗਾ ਉੱਲੂ ਆ ਨਾ ਵੀ ਕਿ ਬਾਜ ਆ?
ਐਡਾ ਥੋੜੀ ਉੱਲੂ ਹੁੰਦਾ।
ਤੇ ਹੋਰ ਉੱਲੂ ਥੋੜੇ।
ਰੂਪ ਧਾਰ ਕੇ ਬੈਠਾ, ਉੱਲੂ ਆ ਹੋਰ।
ਇਹ ਮੰਮੀ ਮੇਰੀ ਗੱਲ ਸੁਣੀ, ਉਹ ਤੇ ਕੋਚਰੀਆਂ ਨਹੀਂ ਹੁੰਦੀਆਂ ਮਨਦੀਪ, ਉਹਨਾਂ ਨੂੰ ਉੱਲੂ ਕਹੂਗੀ।
ਇਹ ਉੱਲੂ ਆ ਪੁੱਤ।
ਉੱਲੂ ਹਮੇਸ਼ਾ ਵੱਡਾ ਹੁੰਦਾ।
ਨਿੰਗਾ ਬਾਜ ਆ, ਬਾਜ।
ਕੀ ਆ? ਬਾਜ ਨੀਗਾ, ਉੱਲੂ ਆ, ਹਨਾ ਮੰਮੀ?
ਨਹੀਂ, ਬਾਜ ਤਾਂ ਆਪਣੇ ਖੇਤਾਂ ਚ ਏਡਾ ਵੱਡਾ।
ਇਹ ਕੋਚਰੀਆਂ ਨੂੰ ਉੱਲੂ ਬਣਾਉਂਦੀ ਹੈ ਮਨਦੀਪ।
ਉੱਲੂ ਤਾਂ ਆਪਣੇ ਘਰੇ ਆ ਮੰਮੀ, ਪਤਾ ਕੀ ਆ ਸਾਹਮਣੇ ਹੀ ਹੋਊਗਾ ਇੱਥੇ।
ਕਿੱਥੇ ਉੱਲੂ? ਨਹੀਂ ਨਹੀਂ, ਮੁੰਡਾ ਉੱਲੂ ਆ।
ਮੈਨੂੰ ਉੱਲੂ ਕਹਿੰਨੀ ਐ? ਇਹ ਗੱਲਾਂ ਗੱਲਾਂ 'ਚ ਮੈਨੂੰ ਉੱਲੂ ਕਹਿੰਦੀ ਹੈ ਨਾ।
ਉੱਲੂ
ਕੋਈ ਨਹੀਂ, ਮੰਮੀ ਜੀ ਵਲੋਗ ਦੇਖਦੇ ਆ ਆਪਣੇ। ਮੰਮੀ ਦੇਖ ਲਓ, ਇਹਨੂੰ ਸਮਝਾ ਲਓ ਹੁਣ ਮਨਦੀਪ ਨੂੰ।
ਸਹੀ ਗੱਲ,
ਕੁੱਟਿਆ ਤਾਂ ਮੈਂ ਸੀ।
ਮਿਸਤਰੀ ਅੰਕਲ ਆਉਂਦੇ ਆ ਕਿ ਫਿਰ ਅੱਜ ਕੰਮ ਬਹੁਤ ਜ਼ਿਆਦਾ।
ਆਈ ਜਾਂਦੇ ਦੋ ਬੰਦਾ ਤਾਂ ਫੋਨ ਕਰ।
ਮਨਦੀਪ ਤੋੜ ਲਾ ਸਾਗ, ਦੇਖ ਵਧੀਆ ਹੋ ਗਈ ਆ। ਹੁਣ ਵੀ ਨਹੀਂ ਤੇਰੇ ਤੋਂ ਸਾਗ ਤੋੜਿਆ ਜਾਂਦਾ ਕੋਲੋਂ ਜੇ।
ਤੁਸੀਂ ਕੱਲ ਕੀ ਕਿਹਾ ਸੀ? ਕੀ ਕਿਹਾ ਸੀ?
ਹੂੰ ਮੈਂ ਕਿਹਾ ਸੀ ਮੈਂ ਆਪੇ ਤੋੜ ਲੂੰਗਾ।
ਤੇ ਫਿਰ ਬਸ
ਤੋੜਨ ਸਾਗ ਮੈਂ ਤੋੜੂੰਗੀ ਤੇ ਚੀਰ ਕੇ ਤੂੰ ਦੇਣਾ।
ਆਹੋ।
ਐਵੇਂ ਇਹਨਾਂ ਨੇ ਕਿਹਾ ਸੀ ਮੈਂ ਆਪੇ ਬਣਾ ਲੂੰ।
ਲਓ ਜੀ, ਤਬੀਅਤ ਠੀਕ ਨਹੀਂ ਗੀ, ਤਬੀਅਤ ਠੀਕ ਨਹੀਂ ਤਾਂ ਸਵੇਰੇ ਸਵੇਰੇ ਖਾ ਰਹੇ ਆਪਾਂ ਚੂਰੀ।
ਕੁੱਟ ਕੇ ਚੂਰੀ।
ਆਹੋ,
ਗੋਜੀ ਲੱਗਦੀ ਹੈ ਮਿੱਠੀ।
ਫਨੀ ਲੱਗਦਾ ਕਿ ਟੋਪੀ ਦੇ ਵਿੱਚ ਮੈਂ
ਬਹੁਤ ਸੋਹਣੇ ਲੱਗਦੇ ਨੇ ਸੱਚੀ।
ਆ। ਠੰਡ ਤੋਂ ਬਚਣਾ ਆਪਾਂ ਭੈੜੇ।
ਤੁਸੀਂ ਇੰਨੇ ਗੋਰੇ ਕਿਵੇਂ ਹੋ ਗਏ ਹੋ?
ਗੋਰਾ ਮੁਲਤਾਨੀ ਮਿੱਟੀ ਦਾ ਕਮਾਲ ਹੈ ਗਾਇਸ। ਸਵੇਰੇ ਸਵੇਰੇ ਦੀ ਨਾ ਧੁੱਪ ਬੜੀ ਚੰਗੀ ਲੱਗਦੀ ਹੈ ਨਾ। ਕਿਆ ਵਿਊ ਕਿੰਨਾ ਘੈਂਟ ਆਉਂਦਾ ਇੱਥੋਂ। ਲਓ ਜੀ, ਬੀਮ ਰੱਖਤਾ ਛੱਤ ਉੱਤੇ। ਆ ਪੌੜੀ ਵਾਲਾ ਥਾਂ ਇੱਧਰ ਦੀ ਰਿਸਕੀ ਇਸ ਹੋਇਆ ਕਿ ਭੁਲੇਖੇ ਨਾ ਕਿਤੇ ਪੈਰ ਰੱਖਿਆ ਜਾਵੇ, ਹਨਾ ਅੰਕਲ? ਲਓ ਜੀ, ਕੰਮ ਚੱਲਣ ਡਿਆ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ।
ਇੱਟਾਂ ਦੇ ਦੋ ਬਈ।
ਮਿਸਤਰੀ ਅੰਕਲ ਮਜ਼ਦੂਰ ਬਣਾ ਰੱਖੇ।
ਪਾਣੀ ਪਿਆ ਕੇ ਪੀਣ ਵਾਲਾ ਯਾਰ।
ਮੰਮੀ ਆਪਣੇ ਉਹ ਦੇਖੋ, ਡੈਡੀ ਆਪਣੇ ਆ ਰਹੇ। ਛੱਤ ਤੇ ਇੱਟਾਂ ਉਟਾਂ ਜਿਹੀਆਂ ਸੈੱਟ ਕਰਤੀਆਂ ਹੁਣ ਬਈ ਘੋਲੀਆ ਪਾਉਣਾ ਆਪਾਂ। ਹੂੰ ਬੰਦਾ ਭੇਜਦਾ ਮੈਂ ਕਰਾਂ।
ਮਾਹੌਲ ਦੇਖੋ ਇੱਧਰ ਪੂਰਾ ਆਸੇ ਪਾਸੇ। ਚੰਗਾ ਨਹੀਂ ਤੇ ਤੂੰ ਚੜ ਕੇ ਜਾ। ਕੁਆਲਿਟੀ ਹੈਗੀ ਨਾ ਅੰਕਲ ਵੀਡੀਓ ਦੀ, ਬਹੁਤ ਤਕੜੀ ਕੁਆਲਿਟੀ ਹੈ। ਕਿੱਧਰ ਮੈਂ ਤੈਨੂੰ ਵੀ ਜਮਾ ਸਪੋਰਟਾਂ ਠੋਕਦੇ ਆ ਬਈ।
ਇੱਟਾਂ ਲਿਆਉਣੀਆਂ ਪੈਣੀਆਂ ਬਾਹਰੋਂ।
ਆਪਾਂ ਲਾਉਨੇ ਹੁਣ ਛੱਤ ਦੇ ਵਿੱਚ ਸਪੋਰਟਾਂ, ਫਿਰ ਪਊਗਾ ਛੱਤ 'ਚ ਘੋਲੀਆ।
ਪਹਿਲਾਂ ਪਤਾ ਨੀ ਕੀ ਕਰਦੇ ਸੀ ਇੰਨੇ ਡੈਡੀ।
ਹੂੰ ਸਵੇਰ ਦੇ ਲੱਗੇ ਖੜੇ ਆ, ਹਜੇ ਕਾਫੀ ਕੰਮ ਪਿਆ ਕਰਨ ਵਾਲਾ। ਹੋ ਗਿਆ ਸੈਟਅਪ? ਲਓ ਜੀ, ਕੰਮ ਚੱਲੀ ਜਾਂਦਾ ਆਪਣਾ ਜੋਰਾਂ ਸ਼ੋਰਾਂ ਤੇ।
ਆਹ ਕਦ ਲਾਇਆ?
ਹੈ ਹੈ
ਸਾਰਿਆਂ ਤੋਂ ਜ਼ਿਆਦਾ ਮੰਮੀ ਜੀ ਕੰਮ ਕਰਦੇ ਤੁਹਾਡੇ ਚ।
ਕੰਮ ਕੀ ਪੁੱਛਣਾ, ਰੜਕ ਨਿਕਲੀ ਪਈ ਹੈ। ਲਾਈਵ ਹੋਇਆ ਗੁਰੂ ਰਸਾਏ।
ਓਏ,
ਸੀਨ ਵਧੀਆ ਹੋਣਾ।
ਥੋੜਾ ਮੰਗਿਆ ਸੀ, ਕਹਿੰਦੇ ਥੋੜਾ ਸਾਡੇ ਵਿਹਲਾ ਨੂੰ ਪੁੱਛ ਕੇ ਥੋੜਾ ਵਿਹਲਾ ਹੋ ਗਿਆ।
ਥੋੜਾ ਉਹਨਾਂ ਦੇ ਕੋਲ ਹੀ ਆ।
ਤੁਸੀਂ ਡਰਦੇ ਹੋ ਨਾ ਜਦੋਂ ਡੈਡੀ ਥੋੜਾ ਮਾਰਦੇ ਬੱਲੀ ਤੇ?
ਔਰ ਉੱਤੋਂ ਰੇਤਾ ਪੈਂਦਾ ਪਤਾ ਅੱਖਾਂ ਦੇ ਵਿੱਚ ਸਿੱਧਾ, ਸਿਰ ਭਰਿਆ ਪਿਆ ਮੇਰਾ ਰੇਤੇ ਦੇ
ਕਿੰਨੀਆਂ ਇੱਟਾਂ ਚਾਹੀਦੀਆਂ?
ਚਾਰ ਹੀ ਚਾਹੀਦੀਆਂ।
ਨਾਲ।
ਤੁਸੀਂ ਕਿਹੜਾ ਕੁੜੀ ਹੋ, ਰੋਜ਼ ਹੀ ਧੋਣਾ ਹੁੰਦਾ, ਧੋ ਲਿਓ।
ਇੱਥੇ ਵੀ ਚਾਹੀਦੀਆਂ, ਦਰਜੇ ਵੇਖ ਲਾ ਤਿੰਨ।
ਚੱਕ ਜਾ ਉਹ ਕੁੜੀ ਨੂੰ ਜਾਣ ਦੇ ਫਿਰ, ਉਹ ਚੱਕ ਮੇਰੇ ਤੇ ਨਹੀਂ ਲੈ ਕੇ
ਹੈਂ,
ਹਾਂ, ਮਨਦੀਪ ਨੂੰ ਅੰਦਰ ਜਾਣ ਦੇ।
ਆ ਕੇ ਨਾ
ਖਿੱਚਦਾ ਕੰਮ
ਹੋਰ ਮਨਦੀਪ ਪੱਠੇ ਵੱਢ ਲਏ ਪੁੱਤ?
ਵੱਡੇ ਜਾਂਦੇ ਆ। ਹਾਂਜੀ ਡੈਡੀ ਜੀ, ਕਿਵੇਂ ਆ, ਥੱਕੇ ਤਾਂ ਨਹੀਂ?
ਇੱਧਰ ਕੋਈ ਹੁੰਦੀ।
ਨਾ ਨਾ, ਥਕੇਵਾ ਕਾਹਦਾ, ਮੈਂ ਸਗੋਂ ਚਾਈ ਚਾਈ ਪਾਈ ਜਾਂਦਾ। ਫੇਰ ਵੀ ਉੱਡ ਮਾਰੂ।
ਲੋ ਜੀ, ਆਪਣਾ ਘਰ ਦਾ ਕੰਮ ਪੂਰਾ ਚੱਲ ਰਿਹਾ ਘੈਂਟ। ਡੈਡੀ ਜੀ ਉਹ ਬਣਾਈ ਜਾਂਦੇ ਹੁਣ ਮਸਾਲਾ। ਮਿੱਟੀ ਨਾਲ ਦੇਖੋ ਕੀ ਹਾਲਤ ਹੋ ਗਈ ਸਿਰ ਦੀ, ਆਵਾਜ਼ ਵੀ ਬੈਠ ਗਈ ਆ। ਬਾਕੀ ਕੰਮ ਨੱਕੀ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਵਿਹਲੇ ਹੀ ਆ ਕਈ ਦਿਨ। ਕਿਹੜਾ ਡਰਮ ਅੰਕਲ? ਨੀਲਾ ਡਰਮ ਖਤਰੇ ਦਾ ਨਿਸ਼ਾਨ ਆ। ਬਸ ਥੋੜੇ ਕੁ ਦਿਨ ਇਹਨੂੰ ਕੰਮ ਲੈ ਕੇ ਫਿਰ ਇਹਨੂੰ ਛੱਡ ਦੇਣਾਗਾ। ਲਓ ਜੀ, ਆਪਣੀ ਛੱਤ ਹੋ ਗਈ ਹੈ ਕੰਪਲੀਟ। ਸਨਲਾਈਟ ਦੇਖੋ ਕਿੰਨੀ ਪਿਆਰਾ ਵਿਊ ਦੇਖੋ ਇੱਥੋਂ। ਠੀਕ ਆ, ਛੱਤ ਭਰਤੀ ਹੈ ਬਈ। ਆਹ ਦੇਖੋ। ਕੀ ਮੰਮੀ, ਮੈਂ ਖੋਟਾ ਪੈਸਾ ਇੰਨਾ ਕੰਮ ਕਰਾਤਾ, ਹੁਣ ਖੋਟਾ ਪੈਸਾ ਦੱਸੀ ਜਾਂਦੇ ਅੰਕਲ। ਕੀ ਲਿਆਇਆ ਮੰਮੀ ਚਾਹ? ਅੱਜ ਤਾਂ ਥੱਕ ਗਿਆ ਨਾ ਮੈਂ, ਬਹੁਤ ਕੰਮ ਸੀ। ਤੁਹਾਨੂੰ ਪੂਰਾ ਦਿਖਾਉਣਾ ਇੱਥੋਂ, ਇੱਥੋਂ ਦੇਖੋ ਹੁਣ ਪੂਰਾ ਆਪਣਾ ਘਰ। ਹਾਂਜੀ ਮੰਮੀ, ਚਾਹ ਆ ਗਈ ਆਪਣੀ।
ਉਹ ਇੱਧਰਲੇ ਪਾਸੇ
ਐਵੇਂ ਕਿਵੇਂ ਲਿਆਈ?
ਆ ਜਾ ਪੁੱਤ।
ਕਿਵੇਂ ਆ ਮਨਦੀਪ?
ਆਲੂ ਛਿੱਲ ਕੇ ਫੜਾਵਾਂ ਕਿੱਤੇ ਆਲੂ?
ਹੈਂ, ਆਲੂ ਰਹਿਣ ਦੇ।
ਹਾਂ,
ਕੀ ਕਰਦੀ ਐ?
ਆਟਾ ਗੁੰਨਦੀ ਆ।
ਅੱਛਾ, ਥਾਲੀ ਕਿਵੇਂ ਜਾਈ ਜਾਂਦੇ ਆ? ਹੈਂ
ਉਹਨਾਂ ਨੂੰ ਮਾਂ ਦਾ ਫੋਨ ਆਇਆ, ਕਾਕੂ ਹੋਇਆ ਉਹਨਾਂ ਦੇ ਦੋ ਜੁੜਵਾ, ਕੁੜੀ ਤੇ ਮੁੰਡਾ।
ਹੈਂ
ਵਧਾਈਆਂ ਨੇ ਤੁਹਾਨੂੰ।
ਹੋ ਗਏ ਜਵਾਕ?
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਵਧਾਵੇ, ਤੁਹਾਡੀ ਮੰਮੀ ਡੈਡੀ ਨੂੰ
ਵਧਾਈਆਂ ਫਿਰ, ਵਧਾਈਆਂ।
ਤੁਸੀਂ
ਭਰਾ ਭਰਜਾਈ।
ਚੱਲਾਂਗੇ।
ਫੁੱਫੜ ਬਣ ਗਏ,
ਹੈਂ,
ਤੁਸੀਂ ਫੁੱਫੜ ਬਣ ਗਏ।
ਬਸ ਐਂਦੀ ਆਇਆ ਕਿਹੜਾ ਕੱਢ ਕੇ ਇੱਧਰ ਦੀ ਛੱਤ ਤੇ ਨਾ ਜਾਈਏ ਚੜ ਕੇ। ਅੱਜ ਤਾਂ ਪਾਰਟੀਆਂ ਬਣਦੀਆਂ ਇੱਕ ਤਾਂ ਆਪਾਂ ਫਿਰ ਚੱਲਾਂਗੇ ਹੈ ਨਿਰਮਾਣ ਬਾਈ ਕੇ। ਕਦੋਂ ਚੱਲਣਾ ਆਪਾਂ? ਬਰਥਡੇ ਵਾਲੇ ਦਿਨ ਜਦ ਮੰਮੀ ਦੇ ਨਾਲ ਹੀ ਚੱਲ ਵੜਾਂਗੇ ਨਾ। ਜੋੜੇ ਮੁੰਡੇ ਹੋਏ ਆ, ਜੋੜੇ ਕੁੜੀ ਤੇ ਮੁੰਡਾ ਜੋੜੇ ਹੋਏ।
ਨਹਾ ਲਓ।
ਅੱਜ ਤਾਂ ਲੱਤਾਂ ਬਾਹਾਂ ਟੁੱਟੀਆਂ ਪਈਆਂ, ਪੁੱਛ ਨਾ, ਨਹਾਉਣ ਨੂੰ ਜੀ ਨਹੀਂ ਕਰਦਾ।
ਟੁੱਟੀਆਂ ਕਿਤੇ ਨਾਲ ਤਾਂ ਹੈਗੀਆਂ।
ਪੁੱਛ ਨਾ ਮਨਦੀਪ, ਬੁਰਾ ਹਾਲਤ ਹੋਈ ਪਈ ਏ।
ਵੇਖ ਲਓ, ਗਰੀ ਨਹਾ ਵੀ ਲਿੱਤਾ। ਪਾਣੀ ਪਾਵਾਂ?
ਕੀ ਤੂੰ ਪਾਣੀ ਪੂਣੀ ਰਹਿਣ ਦੇ, ਬਿਨਾਂ ਪਾਣੀ ਤੋਂ ਨਹਾ ਲੂੰ,
ਪਾਣੀ ਪਾਵਾਂ ਨਾ? ਨਹਾ ਕਿਉਂ ਗਾ ਫਿਰ ਮੈਨੂੰ?
ਰੇਤੇ ਨਾਲ ਨਹਾ ਲੂੰਗਾ ਮੈਂ ਤਾਂ। ਲਓ ਵੀ ਆਪਣੇ ਨਿਊ ਕਮਰਿਆਂ ਦੇ ਵਿੱਚ ਲਾਤੀਆਂ ਸਪੋਰਟਾਂ ਤੇ ਅਗਰਬੱਤੀਆਂ। ਉਹ ਅਗਰਬੱਤੀਆਂ ਕੀ, ਮੋਮਬੱਤੀਆਂ, ਮੋਮਬੱਤੀਆਂ।
ਬੱਤੀਆਂ।
ਹੋ ਜੀ, ਹੈ ਨਾ ਸੋਹਣਾ ਲੱਗਦਾ ਮੋਮਬੱਤੀਆਂ।
ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਹਾਂ, ਇੱਕ ਤਾਂ ਆਪਣਾ YouTube ਦਾ ਨਾ ਐਸਐਮਐਸ ਆ ਗਿਆ ਸੀ, ਬੈਂਕ 'ਚ ਐਡ ਹੋ ਗਏ ਨਾ ਪੈਸੇ, ਤੇ ਆਪਣੇ ਮੋਟਰਸਾਈਕਲ ਆ ਖੜੇ ਆ। ਸਪੋਰਟ ਕਿਆ ਬਣਦਾ?
ਹਾਂ,
ਪ੍ਰਸ਼ਾਦ ਬਣ ਰਿਹਾ, ਕਿਉਂਕਿ ਆਪਣੇ ਫਿਰ ਅੱਜ ਛੱਤ ਛੁੱਤ ਦਾ ਕੰਮ ਵਧੀਆ ਬਹੁਤ ਹੀ ਹੈ ਨਾ ਮੰਮੀ, ਕੰਮ ਬਹੁਤ ਸੀ ਅੱਜ।
ਹੋਰ ਕੁੱਤੀ
ਹੂੰ
ਦੇਖ ਫਿਰ ਆਪਾਂ ਖਾ ਲਈ।
ਕੀ ਖਾਣੀ ਆ?
ਉਹ ਨਹੀਂ ਖਾਣੀ।
ਕਾਜੂ?
ਦੇ ਦੇ ਮੈਨੂੰ, ਦੇ ਉਧਰੋਂ ਦੇ ਦੇ।
ਨਹੀਂ, ਮੈਂ ਨਹੀਂ ਖਾਣੇ। ਲਓ ਜੀ, ਪ੍ਰਸ਼ਾਦ ਬਣ ਰਿਹਾ ਘੈਂਟ ਜੀ।
ਹੈਂ?
ਹਾਂ, ਕਾਜੂ ਵਿੱਚ ਭੁੰਨੀ ਹੈ ਕਿਤੇ?
ਤੁਹਾਡੀ ਫੇਵਰਟ ਚੀਜ਼ ਬੁੱਝੋ ਕੀ?
ਮੂੰਗਫਲੀ ਜੀ ਆ।
ਦਾਖਾਂ
ਦਾਖਾਂ ਪਈਆਂ ਰੱਖ ਦੇ ਮੇਰੇ ਲਈ, ਮੈਂ ਬਰਸ਼ ਕਰਕੇ ਆਇਆ ਹੁਣ, ਠੀਕ ਆ? ਚੰਗਾ।
ਉਹ ਇੱਥੇ ਰੱਖ ਦੇ, ਲਫਾ ਦੀ।
ਲੋ ਜੀ, ਵਧਾਈਆਂ ਸਾਰਿਆਂ ਨੂੰ। ਤੇ ਮਨਦੀਪ ਭੂਆ ਬਣ ਗਈ, ਮੈਂ ਬਣ ਗਿਆ ਫੁੱਫੜ। ਤੇ ਨਾ ਆਪਣੇ ਬਾਈ ਹੁਣਾਂ ਕੋਲੇ ਹੋਏ ਆ ਦੋ ਜਵਾਕ ਜੁੜਵਾ, ਹਨਾ? ਕਿੰਨੀ ਖੁਸ਼ੀ ਦੀ ਗੱਲ ਆ।
ਬਹੁਤ ਹੀ ਜ਼ਿਆਦਾ ਸਾਡਾ ਪਿਆਰ ਆ ਦੋਨਾਂ ਭੈਣ ਭਰਾਵਾਂ ਦਾ, ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ।
ਆਇਆ ਮਨਦੀਪ ਹੈ ਉਹਨਾਂ ਕੋਲੇ। ਮੈਂ ਤੁਹਾਨੂੰ ਦੱਸਦਾ, ਆਪਣੇ ਨਾ ਦੋ ਜੁੜਵਾ ਬੇਬੀ ਹੋਏ ਆ, ਇੱਕ ਕੁੜੀ ਤੇ ਇੱਕ ਮੁੰਡਾ, ਠੀਕ ਆ? ਤੇ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਆ। ਤੇ ਆਪਾਂ ਉਹਨਾਂ ਕੋਲ ਜਾਵਾਂਗੇ ਵੀਰੇ ਹੁਣਾਂ ਕੋਲੇ, ਤੁਹਾਨੂੰ ਦਿਖਾਵਾਂਗੇ ਨਾਲੇ ਬੱਚੇ ਵੀ।
ਬਹੁਤ ਜ਼ਿਆਦਾ ਖੁਸ਼ ਹਾਂ, ਭੂਆ ਬਣ ਗਈ।
ਆਪਣੇ ਕੋਲੇ ਨਾ ਅੱਜ ਦੋ ਤਿੰਨ ਖੁਸ਼ੀਆਂ ਇਕੱਠੀਆਂ ਆਈਆਂ, ਜਿਵੇਂ ਕਿ ਛੱਤ ਪੈ ਗਈ, YouTube ਦੀ ਪੇਮੈਂਟ ਦਾ ਮੈਸੇਜ ਵੀ ਆ ਗਿਆ, ਠੀਕ ਆ? ਤੇ ਨਿਰਵਾਣ ਬਾਈ ਹੁਣਾਂ ਕੋਲੇ ਜਵਾਕ ਹੋ ਗਏ। ਸਾਡੇ ਨਾਲ ਗੱਲ ਤਾਂ ਹੋਈ ਸੀ ਬਾਈ ਹੁਣਾਂ ਦੀ ਪਹਿਲਾਂ, ਠੀਕ ਆ? ਤੇ ਉਹ ਦੱਸਦੇ ਸੀ ਜਵਾਕ ਹੋਣ ਵਾਲੇ ਆ, ਪਰ ਇੰਨੀ ਡਬਲ ਖੁਸ਼ਖਬਰੀ ਹੈ ਨਾ, ਦੋ ਬੇਬੀ, ਉਹ ਵੀ ਕੁੜੀ ਤੇ ਮੁੰਡਾ, ਹਨਾ?
ਹੋਰ ਜੋੜੀ ਆਈ ਆ।
ਹਨਾ, ਕੋਈ ਨਾ, ਆਪਾਂ ਚੱਲਾਂਗੇ ਮਨਦੀਪ ਨਾ।
ਪਰਸੋਂ ਆ ਜਾਣਗੇ।
ਤੇ ਹਾਂ, ਪਰਸੋਂ ਆ ਜਾਣਗੇ, ਉਦੋਂ ਤੱਕ ਮੇਰੇ ਜਨਮ ਦਿਨ ਤੋਂ ਬਾਅਦ ਮੰਮੀ ਵੀ ਜੀ ਆ ਜਾਣਗੇ, ਯਾਨੀ ਪੰਜਾਬ ਤੋਂ ਮੰਮੀ ਆਉਣਗੇ ਮੇਰੇ ਬਰਥਡੇ ਤੇ, ਠੀਕ ਆ? ਫਿਰ ਅਸੀਂ, ਮੈਂ, ਮਨਦੀਪ, ਮੰਮੀ ਤਿੰਨੇ ਜਾਣੇ।
ਆਪਣਾ ਕਜ਼ਨ ਬ్రో ਆ ਨਿਰਮਾਣ ਵੀਰਾ, ਉਹਨਾਂ ਦੇ ਹੋਇਆ ਬੇਬੀ।
ਹਾਂ ਹਾਂ, ਤੇ ਸਾਰੇ ਜਣੇ ਵਧਾਈਆਂ ਜ਼ਰੂਰ ਲਿਖਣਾ, ਕੰਗ੍ਰੈਚੁਲੇਸ਼ਨ ਕਮੈਂਟਾਂ ਦੇ ਵਿੱਚ, ਠੀਕ ਹੈ। ਔਰ YouTube ਦੀ ਵੀ ਪੇਮੈਂਟ ਆ ਗਈ। ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਤੇ ਸਪੋਰਟ ਕੀਤਾ। ਆਪਣਾ ਘਰ ਵੀ ਬਣ ਰਿਹਾ ਤੇ ਅੱਗੇ ਮਤਲਬ ਘਰ ਕੰਪਲੀਟ ਹੋ ਗਿਆ, ਅੱਗੇ ਹੋਰ ਸਟਾਰਟ ਕਰਨਾ ਹਜੇ, ਠੀਕ ਹੈ। ਤੇ ਐਵੇਂ ਸਪੋਰਟ ਤੇ ਪਿਆਰ ਬਣਾਈ ਰੱਖਿਓ। ਬਾਕੀ ਕਿੱਥੋਂ ਕਿੱਥੋਂ ਦੇਖ ਰਹੇ ਆ ਇਸ ਵਲੋਗ ਨੂੰ, ਉਹ ਵੀ ਜ਼ਰੂਰ ਦੱਸਿਓ। ਲਵ you, bye bye. ਕੱਲ ਨੂੰ ਆਪਾਂ ਮਿਲਾਂਗੇ, ਠੀਕ ਹੈ। ਨਾਲੇ ਤੁਹਾਨੂੰ ਬੇਬੀ ਵੀ ਦਿਖਾਵਾਂਗੇ ਦੋ, ਠੀਕ ਹੈ। ਮੈਂ ਫੁੱਫੜ ਬਣ ਗਿਆ। <laughs> ਠੀਕ ਆ, ਬਾਏ ਬਾਏ।
ਨਹੀਂ ਲੱਗਦਾ ਤੁਸੀਂ ਉੱਪੜ ਗਏ ਨੇ।